ਸੂਬੇ ਦੇ ਵਿੱਚ ਗਰਮੀ ਦਾ ਪ੍ਰਕੋਪ ਦਿਨੋ ਦਿਨ ਵਧਦਾ ਜਾ ਰਿਹਾ ਹੈ। ਉੱਥੇ ਮੌਸਮ ਵਿਭਾਗ ਦੁਆਰਾ ਦਿੱਤੀ ਜਾਣਕਾਰੀ ਅਨੁਸਾਰ ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਦਾ ਸਮਰਾਲਾ ਸ਼ਹਿਰ ਸਭ ਤੋਂ ਗਰਮ ਸ਼ਹਿਰ ਹੈ। ਜਿੱਹਾਂ ਉੱਥੇ ਦਾ ਟੈਂਪਰੇਚਰ ਹੈ ਜਿਹੜਾ 46 ਡਿਗਰੀ ਤੋਂ ਪਾਰ ਟੈਂਪਰੇਚਰ ਰਿਕਾਰਡ ਕੀਤਾ ਗਿਆ। ਕਿ ਲੋ ਗਰਮੀ ਦੀ ਮਾਰ ਚੱਲ ਰਹੇ ਨੇ। ਜਿਸ ਤਰ੍ਹਾਂ ਤਾਪਮਾਨ ਵਧ ਰਿਹਾ ਹੈ ਉਸ ਤੋਂ ਲੇ ਲੱਗਦਾ ਹੈ ਕਿ ਤਾਪਮਾਨ ਸੰਬੰਧੀ ਸਾਰੇ ਪੁਰਾਣੇ ਰਿਕਾਰਡ ਟੁੱਟਣ ਵਾਲੇ ਨੇ। ਪੰਜਾਬ ਵਿੱਚ ਤਾਪਮਾਨ 40 ਡਿਗਰੀ ਨੂੰ ਪਾਰ ਕਰ ਗਿਆ ਇਸ ਦੇ ਨਾਲ ਹੀ ਹਾਲਾਤ ਨੂੰ ਦੇਖਦੇ ਹੋਏ ਮੌਸਮ ਵਿਭਾਗ ਨੇ ਸੂਬੇ 'ਚ ਰੈਡ ਅਲਰਟ ਜਾਰੀ ਕੀਤਾ ਹੈ ਜੀ ਆਉਣ ਵਾਲੇ ਦਿਨਾਂ ਵਿੱਚ ਗਰਮੀ ਤੋਂ ਰਾਹਤ ਮਿਲਣ ਦੀ ਕੋਈ ਉਮੀਦ ਨਹੀਂ ਹੈ ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਪੰਜਾਬ ਦੇ ਬਾਕੀ ਸਾਰੇ 19 ਜ਼ਿਲ੍ਹਿਆਂ ਨੂੰ ਔਰੇਂਜ ਅਲਰਟ ਤੇ ਪਾ ਦਿੱਤਾ ਹੈ ਦੱਸਦੀ ਕਿ ਮੌਸਮ ਵਿਭਾਗ ਦਾ ਅਨੁਮਾਨ ਹੈ ਕਿ 26 ਮਈ ਤੱਕ ਮੌਸਮ ਅਜੇ ਹਾਈ ਰਹਿਣ ਵਾਲਾ ਹੈ ਇਸ ਦਾ ਮਤਲਬ ਹੈ ਕਿ 26 ਮਈ ਤੱਕ ਸਾਨੂੰ ਗਰਮੀ ਤੋਂ ਰਾਹਤ ਹੈ ਜਿਹੜੀ ਉਹ ਨਹੀਂ ਮਿਲੇਗੀ ਤਾਂ ਗਰਮੀ ਤੋਂ ਬਚਣ ਦੇ ਸਬੰਧ ਵਿੱਚ ਸਮਰਾਲਾ ਦੇ ਸਿਵਲ ਹਸਪਤਾਲ ਦੇ ਐਸਐਚਓ ਡਾਕਟਰ ਤਾਰਕ ਜੋਤ ਸਿੰਘ ਨਾਲ ਗੱਲਬਾਤ ਕੀਤੀ ਗਈ ਉਹਨਾਂ ਨੇ ਦੱਸਿਆ ਕਿ ਸਵੇਰੇ 12 ਵਜੇ ਤੋਂ ਪਹਿਲਾਂ ਜੋ-ਜੋ ਜ਼ਰੂਰੀ ਕੰਮ ਨੇ ਉਹ ਕਰ ਲਿੱਤੇ ਜਾਣ ਤੇ 12 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਬਾਹਰ ਨਾ ਨਿਕਲਿਆ ਜਾਵੇ ਕਿਉਂਕਿ ਉਸ ਸਮੇਂ ਤਾਪਮਾਨ ਬਹੁਤ ਜ਼ਿਆਦਾ ਹੁੰਦਾ ਤੇ ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਕਾਲੇ ਕੱਪੜਿਆਂ ਦਾ ਪ੍ਰਯੋਗ ਨਾ ਕੀਤਾ ਜਾਵੇ ਤੇ ਵੱਧ ਤੋਂ ਵੱਧ ਤਰਲ ਪਦਾਰਥਾਂ ਦਾ ਸੇਵਨ ਕੀਤਾ ਜਾਵੇ ਜੀਹਾਂ ਲੂ ਲੱਗਣ ਤੋਂ ਬਚਣ ਲਈ ਖੁੱਲੇ ਕੱਪੜੇ ਪਾਏ ਜਾਣ ਬੱਚਿਆਂ ਤੇ ਬਜ਼ੁਰਗਾਂ ਨੂੰ ਘਰਾਂ ਵਿੱਚ ਹੀ ਰਹਿਣਾ ਚਾਹੀਦਾ ਹੈ ਅਗਰ ਫਿਰ ਵੀ ਕਿਸੇ ਨੂੰ ਲੂ ਲੱਗ ਜਾਂਦੀ ਹੈ ਤਾਂ ਜਲਦੀ ਤੋਂ ਜਲਦੀ ਉਸ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਜਾਵੇ ਜਾਂ ਫਿਰ ਘਰ ਵਿੱਚ ਹੀ ਠੰਡੇ ਪਾਣੀ ਦੀਆਂ ਪੱਟੀਆਂ ਰੱਖ ਕੇ ਉਸ ਦੇ ਬੁਖਾਰ ਨੂੰ ਠੀਕ ਕੀਤਾ ਜਾਵੇ ਪੰਜਾਬ ਸਰਕਾਰ ਨੇ ਵੀ ਵਧੀਆ ਐਲਾਨ ਕੀਤਾ ਹੈ ਕਿ 22 ਮਈ ਤੋਂ ਲੈ ਕੇ 30 ਜੂਨ ਤੱਕ ਸਾਰੇ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਜੋ ਬੱਚਿਆਂ ਨੂੰ ਲੂ ਲੱਗਣ ਤੋਂ ਬਚਾਇਆ ਜਾ ਸਕੇ ਇਸ ਤੋਂ ਇਲਾਵਾ ਡਾਕਟਰ ਸਾਹਿਬ ਨੇ ਵੀ ਕਿਹਾ ਕਿ ਤਰਲ ਪਦਾਰਥ ਵਿੱਚ ORS ਦੇ ਕੋਲ ਦਾ ਪ੍ਰਯੋਗ ਕਰਨਾ ਚਾਹੀਦਾ ਜੋ ਸਰਕਾਰੀ ਹਸਪਤਾਲਾਂ ਦੇ ਵਿੱਚ ਮੁਫਤ ਮਿਲਦਾ ਜੀਹਾਂ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਤਰਲ ਪਦਾਰਥ ਵਿੱਚ ORS ਦੇ ਕੋਲ ਦਾ ਜਿਹੜਾ ਪ੍ਰਯੋਗ ਹੈ ਉਹ ਕਰਨਾ ਚਾਹੀਦਾ ਤਾਂ ਕਿ ਜੋ ਸਾਰੇ ਹਸਪਤਾਲਾਂ ਦੇ ਵਿੱਚ ਵੀ ਮੁਫਤ ਮਿਲਦਾ ਹੈ ਤਾਂ ਕਿ ਤੁਸੀਂ ਗਰਮੀ ਤੋਂ ਜਿੰਨਾ ਹੋ ਸਕਦਾ ਹੈ ਆਪਣਾ ਬਚਾਅ ਕਰ ਸਕੋ ਤਾਂ ਬਿਲਕੁਲ ਗਰਮੀ ਨੇ 26 ਸਾਲਾਂ ਦਾ ਰਿਕਾਰਡ ਤੋੜਿਆ ਹੋਇਆ ਤੇ ਟੈਂਪਰੇਚਰ ਹੈ ਜਿਹੜਾ 40 ਡਿਗਰੀ ਦੱਸਿਆ ਜਾ ਰਿਹਾ ਹੈ ਇਸ ਤੋਂ ਇਲਾਵਾ ਮਾਹੀ ਡਾਕਟਰਾਂ ਨੇ ਵੀ ਆਪਣੀਆਂ ਸਲਾਹਾਂ ਦਿੱਤੀਆਂ ਨੇ ਜੋ ਤੁਹਾਨੂੰ ਸੁਣਨੀਆਂ ਚਾਹੀਦੀਆਂ ਨੇ ਤੇ ਆਪਣੇ ਸਕੇ ਸਬੰਧੀਆਂ ਨੂੰ ਵੀ ਜ਼ਰੂਰ ਸ਼ੇਅਰ ਕਰ ਦਿਨੀਆਂ ਚਾਹੀਦੇ ਨੇ ਡਾਕਟਰ ਤਾਰਾ ਜੋਸ਼ੀ ਸੀਨੀਅਰ ਮੈਡੀਕਲ ਆਫਸਰ ਐਸਡੀਐ ਸਮਰਾਲਾ ਡਾਕਟਰ ਜੀ ਵੀ ਦੇਖਿਆ ਜਾ ਰਿਹਾ ਹੈ ਅਭੀ ਸਮਰਾਲਾ ਜਿਹੜਾ ਸਭ ਤੋਂ ਗਰਮ ਮੰਨਿਆ ਗਿਆ ਵਾ 40 ਡਿਗਰੀ ਤੋਂ ਉਪਰੋ ਟੈਂਪਰੇਚਰ ਤੇ ਲੂ ਕਾਫੀ ਜਰਦਾ ਲੈ ਰਹੀ ਹੈ ਇਸ ਤੋਂ ਬਚਾਉਣ ਲਈ ਕੀ ਪ੍ਰਕਾਸ਼ ਰੱਖਾ ਕਹਿੰਦੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਮਿਲ ਕੋ ਤੁਸੀਂ ਠੀਕ ਦੱਸਿਆ ਕਿ ਇਸ ਸਾਲ ਗਰਮੀ ਬਹੁਤ ਜ਼ਿਆਦਾ ਪੈਰੀ ਹੈ ਤੇ ਆਪਣਾ ਸਮਰਾਲੇ ਪਿਛਲੇ 2-3 ਦਿਨਾਂ ਦੇ ਵਿੱਚ ਸਾਰੇ ਪੰਜਾਬ ਦੇ ਸਭ ਤੋਂ ਗਰਮ ਤਾਪਮਾਨ ਇੱਥੇ ਰਿਕਾਰਡ ਕੀਤਾ ਗਿਆ ਤੇ ਇਸ ਕਰਕੇ ਜਾਸ ਕਰਕੇ ਕਈ ਲੋਕਾਂ ਨੂੰ ਜ਼ਿਆਦਾ ਇਸ ਚ ਖਤਰਾ ਹੈ ਜਿਹੜੇ ਕਿ ਛੋਟੇ ਬੱਚੇ ਖਾਸ ਕਰਕੇ ਨਵਜੰਮੇ ਬੱਚੇ ਜਾਂ ਕੋਈ ਜ਼ਿਆਦਾ ਬਜ਼ੁਰਗ ਬੰਦੇ ਹੈ ਜਾਂ ਕੋਈ ਜਿਨ੍ਹਾਂ ਨੂੰ ਆਲਰੇਡੀ ਹਾਰਟ ਪੇਸ਼ੈਂਟ ਹੈ ਜਾਂ ਕਿ ਜਿਨ੍ਹਾਂ ਨੂੰ ਕੋਈ ਹੋਰ ਕਿੰਡੀ ਦੀ ਜਾਂ ਹੋਰ ਕੋਈ ਦਿੱਕਤ ਬਿਮਾਰੀ ਹੈ ਤੇ ਇਸ ਤਰ੍ਹਾਂ ਹੀ ਜਿਹੜੇ ਮਜ਼ਦੂਰ ਹੈ ਖੇਤੀਬਾੜੀ ਕਰਦੇ ਹੈ ਲੇਬਰਰ ਹੈ ਰਿਕਸ਼ਾ ਚਲਾਉਂਦੇ ਹੈ ਟੜਕ ਦੇ ਉੱਪਰ ਕੰਮ ਕਰਦੇ ਆ ਉਹਨਾਂ ਨੂੰ ਖਤਰਾ ਹੈ ਸੋ ਉਸ ਦੇ ਲਈ ਆਪਾਂ ਨੂੰ ਇਹਨਾਂ ਸਾਰਿਆਂ ਲੋਕਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਤੇ ਉਹਨਾਂ ਦੇ ਵਿੱਚ ਇਹ ਪ੍ਰੀਕਾਸ਼ਨ ਹੈ ਕਿ ਜਦੋਂ ਜ਼ਿਆਦਾ ਸਭ ਤੋਂ ਜ਼ਿਆਦਾ ਤਾਪਮਨ ਹੁੰਦਾ ਹੈ ਖਾਸ ਕਰਕੇ ਦੁਪਹਿਰੇ 12 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਸੋ ਇਸ ਟਾਈਮ ਤੇ ਇਹਨਾਂ ਨੂੰ ਆਪਣੇ ਘਰੋਂ ਨਹੀਂ ਨਿਕਲਣਾ ਚਾਹੀਦਾ ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਿਸੇ ਠੰਡੇ ਰੁੱਖ ਥੱਲੇ ਜਾਂ ਠੰਡੀ ਥਾਂ ਤੇ ਬਹਿ ਕੇ ਟਾਈਮ ਪਾਸ ਕਰਨਾ ਚਾਹੀਦਾ ਕਿਸ ਤਰ੍ਹਾਂ ਦੇ ਤਰੁਪਰਦਸਨ ਨੂੰ ਸੇਵ ਕਰਨਾ ਚਾਹੀਦਾ ਹੈ ਕਿਉਂਕਿ ਇਸ ਦੇ ਵਿੱਚ ਗਰਮੀ ਜ਼ਿਆਦਾ ਪੈਣ ਕਰਕੇ ਸਰੀਰ ਦੇ ਵਿੱਚੋਂ ਕੀਮਤੀ ਪਾਣੀ ਅਤੇ ਸੋਡੀਅਮ ਪੋਟਾਸ਼ੀਅਮ ਹੋਰ ਇਲੈਕਟ੍ਰੋਲਾਈਟਸ ਦਾ ਲਾਸ ਹੋ ਜਾਂਦਾ ਸੋ ਇਹਨਾਂ ਨੂੰ ਤਰਲ ਪਦਾਰਥ ਵੱਧ ਤੋਂ ਵੱਧ ਇਸਤੇਮਾਲ ਕਰਨਾ ਚਾਹੀਦਾ ਹੈ ਨਾਰਮਲ ਪਾਣੀ ਤੋਂ ਇਲਾਵਾ ਇਹ ਆਪਣੇ ਘਰ ਤੇ ਅਵੇਲੇਬਲ ਲੱਸੀ ਹੁੰਦੀ ਉਹ ਪੀ ਸਕਦੇ ਆ ਨਿੰਬੂ ਪਾਣੀ ਇਸ ਤਰ੍ਹਾਂ ਬਣਾ ਕੇ ਪੀ ਸਕਦੇ ਉਹਦੇ ਇਲਾਵਾ ఓਆਰਐਸ ਦਾ ਪੈਕੇਟ ਸਰਕਾਰੀ ਸੰਸਥਾਵਾਂ ਚੋਂ ਮਿਲਦਾ ਉਹ ਵੀ ਇਹ ਲੈ ਕੇ ਪੀ ਸਕਦੇ ਛੋਟੇ ਬੱਚਿਆਂ ਲਈ ਛੋਟੇ ਬੱਚਿਆਂ ਨੂੰ ਜਿਵੇਂ ਕਿ ਮੈਂ ਆਪ ਜੀ ਨੂੰ ਦੱਸਿਆ ਕਿ ਛੋਟੇ ਬੱਚਿਆਂ ਨੂੰ ਗਰਮੀ ਵਿੱਚ ਨਹੀਂ ਕਰੋ ਬਾਹਰ ਕੱਢਣਾ ਚਾਹੀਦਾ ਖਾਸ ਕਰਕੇ ਜਿਹਨਾਂ ਦੇ ਬੱਚਿਆਂ ਦੀ ਉਮਰ ਪਹਿਲੇ 1 ਮਹੀਨੇ ਤੋਂ ਘੱਟ ਹੈ ਉਹਨਾਂ ਦਾ ਬਿਲਕੁਲ ਹੀ ਇਹ ਗਰਮੀ ਜਿਹੜੀ ਆ ਬਰਦਾਸ਼ਤ ਕਰਨੀ ਮੁਸ਼ਕਲ ਹੋ ਜਾਂਦੀ ਹੈ ਅਤੇ ਉਸ ਦੇ ਲਈ ਪੰਜਾਬ ਸਰਕਾਰ ਨੇ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਕਰਦੇ ਹੋਏ ਉਹਨਾਂ ਨੇ ਸਕੂਲਾਂ ਵਿੱਚ ਛੁੱਟੀਆਂ ਕਰਤੀਆਂ ਕਿਉਂਕਿ ਲੂ ਦਾ ਅਸਰ ਉਹਨਾਂ ਬੱਚਿਆਂ ਤੇ ਪੈ ਸਕਦਾ ਸੀ ਅਤੇ ਕਈ ਮਾਪੇ ਦੇ ਕੀਮਤੀ ਬੱਚੇ ਜਿਹੜੇ ਬਿਮਾਰ ਹੋ ਸਰੇ ਜਿਸ ਕਰਕੇ ਸਾਰੇ ਇਹ ਸਰਕਾਰੀ ادارے ਅਤੇ ਪ੍ਰਾਈਵੇਟ ਸਾਰੇ ਸਕੂਲਾਂ ਵਿੱਚ ਪੰਜਾਬ ਸਰਕਾਰ ਨੇ ਇਹ ਸੇ ਕੰਮ ਕਰਕੇ ਛੁੱਟੀ ਕੀਤੀ ਇਸ ਮੌਕੇ ਇੰਨਾ ਗਰਮ ਕਿਉਂ ਦੇਖਿਆ ਗਿਆ ਯਾਰ ਕੀ ਕਾਰਨ ਅ ਵੈਸੇ ਤਾਂ ਗਲੋਬਲ ਵਾਰਮਿੰਗ ਜਿਹੜੀ ਹੈ ਉਹ ਇੱਕ ਵਰਲਡ ਵਾਈਡ ਫੀਨੋਮਨਾ ਹੈ ਤੇ ਬਾਕੀ ਦੇਸ਼ਾਂ ਵਿੱਚ ਵੀ ਅਤੇ ਭਾਰਤ ਵਿੱਚ ਵੀ ਪਿਛਲੇ ਸਮੇਂ ਤੋਂ ਤਾਪਮਾਨ ਲਗਾਤਾਰ ਵੱਧ ਰਿਹਾ ਹੈ ਸੋ ਖਾਸ ਕਰਕੇ ਜਿੰਨਾ ਏਰੀਆ ਦੇ ਵਿੱਚ ਡਿਵੈਲਪਮੈਂਟ ਹੁੰਦੀ ਹੈ ਕੋਈ ਨਵਾਂ ਰੋਡ ਨੈਟਵਰਕ ਬੰਦਾ ਹੈ ਤੇ ਉੱਥੇ ਹੀ ਕਈ ਵਾਰੀ ਰੁੱਖ ਕੱਟੇ ਜਾਂਦੇ ਆ ਤੇ ਜਿੰਨੇ ਰੁੱਖ ਕੱਟੇ ਜਾਂਦੇ ਆ ਉਹਨੇ ਰੁੱਖ ਨਹੀਂ ਲੱਗਦੇ ਸੋ ਇਸ ਕਰਕੇ ਓਪਨ ਏਰੀਆ ਹੋਣ ਕਰਕੇ ਅਤੇ এনਵਾਇਰਨਮੈਂਟ ਵਿੱਚ ਦਰਖਤਾਂ ਦੀ ਕبھی ਹੋਣ ਕਰਕੇ ਜਿਹੜਾ ਜ਼ਿਆਦਾ ਤਾਪਮਾਨ ਦੇਖਿਆ ਜਾ ਰਿਹਾ ਤੇ ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਮਜ਼ਦੂਰ ਆਮੋਲ ਕੰਮ ਕਰਦੇ ਲੇਬਰ ਕਰਦੇ ਆ ਕਿ ਉਹਨਾਂ ਦਾ ਕੰਮ ਇਹ ਰੋਜ਼ਗਾਰ ਇਸ ਚੀਜ਼ ਤੇ ਚੱਲਦਾ ਉਹ ਕਿਵੇਂ ਬਚ ਸਕਦੇ ਆ ਉਹਨਾਂ ਨੂੰ ਬਚਣ ਦੇ ਲਈ ਇੱਕ ਤਾਂ ਉਹ ਆਪਣਾ ਧੁੱਪ ਵਿੱਚ ਨਾ ਨਿਕਲਣ ਤੇ ਆਪਣਾ ਜਿਹੜਾ ਕੰਮ ਨੂੰ ਟਾਈਮ ਜਿਹੜਾ ਚੇਂਜ ਕਰ ਲੈਣ ਅਰਲੀ ਮਾਰਨਿੰਗ ਤੇ ਲੇਟ ਈਵਨਿੰਗ ਦੇ ਵਿੱਚ ਕੰਮ ਕਰ ਲੈਣ ਤੇ ਜਿਹੜਾ ਜਿਸ ਟਾਈਮ ਪੂਰਾ ਧੁੱਪ ਦਾ ਪ੍ਰਕੋਪ ਹੈ ਉਸ ਟਾਈਮ ਉਹ ਆਪਣੇ ਆਪ ਨੂੰ ਨਾ ਨਿਕਲਣ ਦੂਸਰੀ ਗੱਲ ਹੈ ਕਿ ਖੁੱਲੇ ਕੱਪੜੇ ਪਾਣ ਤਾਂ ਕਪੜੇ ਨਾ ਪਾਣਤੇ ਜਿਹੜੇ ਬਲੈਕ ਕਲਰ ਦੇ ਕਪੜੇ ਆ ਕਾਲੇ ਰੰਗ ਦੇ ਕਪੜੇ ਉਹ ਨਾ ਪਾਣ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਕਾਲਾ ਰੰਗ ਜਿਹੜਾ ਧੁੱਪ ਨੂੰ ਆਪਣੇ ਵੱਲ ਖਿੱਚਦਾ ਤੇ ਉਸ ਟਾਈਮ ਜਦੋਂ ਕੋਈ ਕੰਮ ਨਹੀਂ ਆ ਉਹ ਆਪਣੇ ਕਿਸੇ ਰੁੱਖ ਥੱਲੇ ਜਿੱਥੇ ਪਾਣੀ ਹੋਵੇ ਰੁੱਖ ਹੋਵੇ ਉਹਦੇ ਤਿੱੱਚੇ ਬਹਿ ਸਕਦੇ ਆ ਜਾਂ ਕਿਸੇ ਠੰਡੀ ਜਗ੍ਹਾ ਤੇ ਬਹਿ ਸਕਦੇ ਆ ਅਤੇ ਜੇ ਕੰਮ ਕਰਨਾ ਪਈ ਤਾਂ ਪਾਣੀ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ ਜਿਹੜੇ ਤੁਹਾਨੂੰ ਤਰਲ ਪਦਾਰਥ ਦੱਸੋ ਉਹਨਾਂ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ ਅਤੇ ਫੈਕਟਰੀਆਂ ਵਿੱਚ ਵੀ ਇਸ ਤਰ੍ਹਾਂ ਦੇ ਸਿਸਟਮ ਲੱਗੇ ਹੋਏ ਆ ਕਿ ਜਦੋਂ ਤਾਪਮਾਨ ਵੱਧ ਜਾਂਦਾ ਉਹਨਾਂ ਨੂੰ ਉੱਥੋਂ ਛੁੱਟੀ ਕਰ ਦਿੱ ਇਹ ਸਾਰੇ ਚੀਜ਼ਾਂ ਕਾਨੂੰਨਨ ਰੂਪ ਵਿੱਚ ਹੀ ਹੈਗੀਆਂ ਤੇ ਬੰਦੇ ਨੂੰ ਆਪਣੀ ਸਿਹਤ ਲਈ ਵੀ ਜ਼ਰੂਰੀ ਹੈ ਕਿ ਆਪ ਮੇਰੇ ਨੂੰ ਦਰਵੀ ਤੇ ਲੂ ਤੋਂ ਬਚਾ ਕੇ ਰੱਖੇ ਜੇ ਕਿਸੇ ਨੂੰ ਲੂ ਲੱਗ ਜਾਂਦੀ ਹੈ ਤਾਂ ਹਸਪਤਾਲ ਵੱਲੋਂ ਕੀ ਕੀ ਇਚਾ ਕੀਤੀ ਹੈ ਇਸ ਵਾਰੀ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਉਪਰਾਲੇ ਕੀਤੇ ਆ ਲੂ ਤੋਂ ਬਚਣ ਲਈ ਸਾਰੇ ਹਸਪਤਾਲਾਂ ਨੂੰ ਪੰਜਾਬ ਸਰਕਾਰ ਨੂੰ ਅਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਹਦਾਇਤਾਂ ਮਿਲੀਆਂ ਕਿ ਤੁਸੀਂ ਆਪਣੇ ਹਸਪਤਾਲਾਂ ਵਿੱਚ ਵਿਸ਼ੇਸ਼ ਤੌਰ ਤੇ ਪ੍ਰਬੰਧ ਕਰਨਾ ਹੈ ਤਾਂ ਅਸੀਂ ਉਹਦੇ ਵਿੱਚ ਆਲਰੇਡੀ ਇਸਤੋਂ ਦੀ ਇੰਤਜ਼ਾਮ ਕੀਤੇ ਆ ਸਪੈਸ਼ਲ ਬੈੱਡ ਅਸੀਂ ਬਣਾਏ ਆ ਉਹਦੇ ਵਿੱਚ ਇਹੋ ਜਿਹੇ ਮਰੀਜ਼ਾਂ ਲਈ ਜਿਨ੍ਹਾਂ ਨੂੰ ਲੂ ਲੱਗੇਗੀ ਜਿਹੜਾ ਨੂੰ ਹੀਟ ਸਟ੍ਰੋਕ ਜਾਂ ਹੋਏਗਾ ਤਾਂ ਉਹਨਾਂ ਨੂੰ ਅਸੀਂ ਸਪੈਸ਼ਲ ਬੈੱਡ ਬਣਾਏ ਆ ਉਹਦੇ ਵਿੱਚ ਅਸੀਂ ਉਹਨਾਂ ਨੂੰ ਜੇ ਮਰੀਜ਼ ਆਏਗਾ ਤਾਂ ਉਹਨਾਂ ਨੂੰ ਅਸੀਂ ਪ੍ਰੋਟੋਕਾਲ ਮੌਕ ਡ੍ਰਿੰਕ ਵਗੈਰਾ ਸਾਰਾ ਕੁਝ ਕੀਤਾ ਉਹਨਾਂ ਦਾ ਕਿਵੇਂ ਟ੍ਰੀਟਮੈਂਟ ਕਰਨਾ ਹੈ ਫਰਸਟ ایڈ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਜੇ ਕਿਸੇ ਬੰਦੇ ਨੂੰ ਲੂ ਲੱਗ ਜਾਂਦੀ ਹੈ ਤੇ ਤੁਹਾਡੇ ਘਰ 'ਚ ਤੁਹਾਡੇ ਨੇੜੇ-ਤੇੜੇ ਤਾਂ ਉਸ ਨੂੰ ਤੁਸੀਂ ਫਟਾਫਟ ਇਹੋ ਜਿਹੇ ਹਾਲਾਤ ਵਿੱਚ ਆ ਆਪਣਾ ਇਹ ਉਹਨੂੰ ਪਾਣੀ ਦੀ ਪੱਟੀ ਕਰਕੇ ਉਸ ਨੂੰ ਨੋਰਮਲ ਪਾਣੀ ਦੀ ਪੱਟੀ ਕਰਕੇ ਦੇ ਨੇੜੇ ਦੇ ਸਿਹਤ ਸਸਤਾ ਵਿੱਚ ਲੈ ਕੇ ਜਾਉਣਾ ਇਹ ਗੱਲ ਮੈਂ ਹੋਰ ਕਹਿ ਨਹੀਂ ਚਾਹੁੰਦਾ ਕਿ ਕਈ ਵਾਰੀ ਕਬੱਡੀ ਦੇ ਜਾਂ ਹੋਰ ਟੂਰਨਾਮੈਂਟ ਗਰਮੀ 'ਚ ਕਰਾਏ ਜਾ ਰਹੇ ਆ ਤਾਂ ਇਹ ਵੀ ਇੱਕ ਮੈਂ ਅਪੀਲ ਕਰਨਾ ਚਾਹੁੰਦਾ ਜਿਹੜੀਆਂ ਵੀ ਸਸਤਾਵਾਂ ਵੀ ਜਿਹੜੇ ਤੁਸੀਂ ਟੂਰਨਾਮੈਂਟ ਕਰਾਉਣੇ ਆ ਉਹਦਾ ਤਾਪਮਾਨ ਜਦੋਂ ਵਧਿਆ ਹੋਵੇ ਉਸ ਟਾਈਮ ਤੇ ਤੁਸੀਂ ਕੋਈ ਟੂਰਨਾਮੈਂਟ ਨਾ ਰੱਖੋ ਟੂਰਨਾਮੈਂਟ ਤੁਸੀਂ ਸ਼ਾਮ ਦੇ ਟਾਈਮ ਜਾਂ ਸਵੇਰੇ ਸਵੇਰ ਤੜਕੇ ਰੱਖੋ ਤਾਂ ਕਿ ਮਤਲਬ ਕਿ ਜਿਹੜੇ ਐਥਲੀਟਸ ਹੁੰਦੇ ਆ ਉਹ ਕਈ ਵਾਰੀ ਉਸ ਟਾਈਮ 에 એનર્ਜੀ ਆਰਟੀਕਲੀ ਤੋ ਵਿੱਚ ਭੱਜ ਲੈਂਦੇ ਆ ਦੌੜ ਲੈਂਦੇ ਆ ਪਰ ਉਹ ਵੀ ਇਕੁਅਲੀ ਇਸ ਚੀਜ਼ ਦੇ ਵਿੱਚ ਵਿਕਟਮ ਹੋ ਸਕਦੇ ਆ ORS ਦਾ ਜਿਹੜਾ ਘੋਲ ਆ ਜਿਹੜਾ ਪੈਕੇਟ ਆ ਉਹ ਆਪਣੇ ਕੋਲੋਂ ਕਿਸਰਤ ਹੋਊਗਾ ORS ਹਾਂਜੀ ਇਹਦੇ ਵਿੱਚ ORS ਦਾ ਘੋਲ ਜਿਹੜਾ ਆਪਣੇ ਕੋਲ ਅਵੇਲੇਬਲ ਹੁੰਦਾ ਉਹ 1 ਲੀਟਰ ਪਾਣੀ 'ਚ ਘੋਲ ਕੇ ਜਾਂਦਾ ਸਾਰੀਆਂ ਸਰਕਾਰੀ ਸਹਸਤਾਵਾਂ ਚੋਂ ਪ੍ਰਾਪਤ ਹੈ ਇੱਥੇ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹਣਾ ਇਸ ਵਾਰੀ ਇਲੈਕਸ਼ਨ 1 ਜੂਨ ਨੂੰ ਹੋ ਰਹੀ ਹੈ ਤੇ ਜਿਵੇਂ ਆਪਾਂ ਨੇ ਸਾਰੇ ਲੋਕਾਂ ਨੇ ਇਲੈਕਸ਼ਨ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਦੇਣਾ ਪਰ ਵਿਸ਼ੇ ਉੱਤੇ ਤੌਰ ਤੇ ਆਪਣੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਤੇ ਪ੍ਰਸ਼ਾਸਨ ਨੇ ਇੱਕ ਪ੍ਰਬੰਧ ਕੀਤਾ ਹੈ ਕਿ ਹਰ ਮਤਲਬ ਕੇ ਪੁਲੀ ਬੁਥ ਵਿੱਚ ਸਪੈਸ਼ਲ ਟੀਮਾਂ ਲਾਈਆਂ ਗਈਆਂ ਤੇ ਜੇ ਕੋਈ ਕਿਸੇ ਬੰਦੇ ਨੂੰ ਕੋਈ ਲੂ ਲੱਗਣ ਦੀ ਕੋਸ਼ਿਸ਼ ਕਰਤਾ ਹੋਵੇ ਉਹਨੂੰ ਉੱਥੇ ਉਦਾ ਉੱਥੇ ਹੀ ਮੁੱਢਲਾ ਇਲਾਜ ਕੀਤਾ ਜਾਊਗਾ ਆਮ ਲੋਕ ਕੀ ਕਹਿਣਾ ਚਾਹੁੰਦੇ ਆਂ ਆਮ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਆਪਾਂ ਨੂੰ ਆਪਣੇ এনवायरमेंट ਪ੍ਰਤੀ ਆਪਣੇ ਵਾਤਾਵਰਣ ਪ੍ਰਤੀ ਸੁਚੇਤ ਰਹਿਣਾ ਚਾਹੀਦਾ ਤੇ ਜਿਹੜੀ ਹੁਣ ਅਨਪ੍ਰੈਸੀਡੈਂਟਿਡਲੀ ਹੀਟ ਵੇਵ ਚੱਲਦੀ ਆ ਉਹਦੇ ਵਿੱਚ ਆਪਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਬਚਾ ਕੇ ਰੱਖਣਾ ਆਪਣੇ ਛੋਟੇ ਬੱਚਿਆਂ ਨੂੰ 부ਜਰਗਾਨੂ ਬਿਮਾਰੀ ਜਿਨਾਂ ਨੂੰ ਆਲਰੇਡੀ ਹੈ ਉਹਨਾਂ ਨੂੰ ਸਭ ਨੂੰ ਬਚਾ ਕੇ ਰੱਖਣਾ ਹੈ ਪਾਣੀ ਦਾ ਵੱਧ ਤੋਂ ਵੱਧ ਇਸਤੇਮਾਲ ਕਰਨਾ ਹੈ ਆਪਦੇ ਕੰਮਾਂ ਨੂੰ ਆਪਣੇ ਤਾਪਮਨ ਦੇ ਅਕੋਰਡਿੰਗਲੀ ਉਦੋਂ ਹੀ ਘਰੋਂ ਨਿਕਲਣਾ ਜਦੋਂ ਤਾਪਮਨ ਘਟਿਆ ਹੋਵੇ ਅਤੇ ਤਲਬਦਾਰ ਰਸਦਾ ਜਿਹੜੇ ਮੈਂ ਦੱਸਿਆ ਘਰੇ ਯੂਜ਼ ਕਰਨਾ ਐਸਐਮਜ਼ੈਡ ਨਿਊਜ਼ ਬਿਊਰੋ ਰਿਪੋਰਟ